ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਹਾਂ ਸਾਰੇ ਵਧੀਆ ਹੋਵੋਗੇ। ਤਾਂ ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਚੰਡੀਗੜ੍ਹ ਆਂਗਣਵਾੜੀ ਰਿਕਰੂਟਮੈਂਟ 2025 ਆਫਲਾਈਨ ਐਪਲੀਕੇਸ਼ਨ ਫਾਰਮ, ਠੀਕ ਹੈ। ਤੇ ਗੱਲ ਕਰਦੇ ਹਾਂ ਆਪਾਂ ਚੰਡੀਗੜ੍ਹ ਆਂਗਣਵਾੜੀ ਰਿਕਰੂਟਮੈਂਟ 2025 ਜੀ, ਕਿ ਕਿਵੇਂ ਅਪਲਾਈ ਕਰਨਾ, ਕਿੱਦਾਂ, ਸਾਰਾ ਹਿਸਾਬ ਕਿਤਾਬ ਮੈਂ ਦੱਸਦਾ ਤੁਹਾਨੂੰ। ਡਿਪਾਰਟਮੈਂਟ ਦਾ ਨਾਮ ਹੈਗਾ ਜੀ Department of Social Welfare, Women and Child Development, Chandigarh Administration। Department of Social Welfare, Women and Child Development, Chandigarh Administration, ਠੀਕ ਹੈ ਜੀ। ਪੋਸਟ ਨੇਮ ਹੈਗੀ ਆਂਗਣਵਾੜੀ ਵਰਕਰ, ਆਂਗਣਵਾੜੀ ਹੈਲਪਰ। ਐਡਵਰਟੀਜ਼ਮੈਂਟ ਦਾ ਨੰਬਰ ਹੈਗਾ ਸੈੱਲ 2025 1832, ਠੀਕ ਹੈ। ਉਸ ਤੋਂ ਬਾਅਦ ਗੱਲ ਕੀਤੀ ਜਾਵੇ, ਆਫਲਾਈਨ ਅਪਲਾਈ ਡੇਟ ਹੈਗੀ ਲਾਸਟ 6/11/2025 ਅਪ ਟੂ 4 PM। Post ਦਾ ਨਾਮ ਹੈਗਾ ਆਂਗਣਵਾੜੀ ਵਰਕਰ, 6 ਪੋਸਟਾਂ ਆ। ਦੂਜੀ ਪੋਸਟ ਹੈਗੀ ਆਂਗਣਵਾੜੀ ਹੈਲਪਰ, ਠੀਕ ਹੈ, ਉਹ ਹੈਗੀ 40 ਪੋਸਟਾਂ, ਟੋਟਲ 46 ਪੋਸਟਾਂ ਹੋ ਗਈਆਂ ਜੀ, ਠੀਕ ਹੈ। ਬਾਕੀ ਆ ਆਪਣੀ ਏਰੀਆ ਦੱਸੇ ਹੋਗੇ, ਏਰੀਆ ਤੁਸੀਂ ਆਪੇ ਪੜ੍ਹ ਲਿਓ। ਜੇ ਮੈਂ ਇਹ ਪੜ੍ਹਨ ਲੱਗ ਪਿਆ ਤਾਂ ਫਿਰ ਤਾਂ ਵੀਡੀਓ ਬਣ ਗਈ, ਠੀਕ ਹੈ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਜੇ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈ, ਤੇ ਸੈਲਰੀ ਇਹਨਾਂ ਦੀ ਹੋਏਗੀ ਜੀ 3600 ਤੋਂ 4500। ਮਿਨੀਮਮ ਏਜ ਲਿਮਿਟ ਹੈਗੀ 18 ਤੋਂ 35। ਬੱਲੇ ਉਹ ਤੁਹਾਡੇ ਹੈ, 3600 ਤੋਂ 4500, ਬਸ ਇੰਨੀ ਕੁ। ਸਰਕਾਰ 'ਚ ਜਿਹੜੇ ਬੈਠੇ ਹੋ, ਮੈਂ ਤਾਂ ਉਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ, ਥੋੜ੍ਹੀਆਂ ਸੈਲਰੀਆਂ ਵਧਾਓ। ਆ ਕੀ ਆ ਸੈਲਰੀ ਦੇਖਿਆ ਜਾਵੇ? ਚਲੋ ਠੀਕ ਹੈ, ਕਿਸੇ ਲਈ ਇਹ ਵੀ ਬਹੁਤ ਆ, ਪਰ ਯਾਰ ਘੱਟੋ ਘੱਟ 10,000 ਤਾਂ ਕਰੋ ਉਹਨਾਂ ਦੀ salary. Must pass 12th for the post of Anganwadi worker, Anganwadi helper through direct basis, ਠੀਕ ਹੈ। 12ਵੀਂ ਕੀਤੀ ਹੋਣੀ ਚਾਹੀਦੀ ਘੱਟੋ ਘੱਟ, ਠੀਕ ਹੈ। ਤੇ ਅਕੈਡਮਿਕ ਕੁਆਲੀਫਿਕੇਸ਼ਨ ਤੁਸੀਂ ਆਪ ਸੋਚੋ, ਜੇ ਮੰਨ ਲਾ ਕਿਸੇ ਨੇ 12ਵੀਂ ਕੀਤੀ, ਠੀਕ ਹੈ, ਜੇ ਮੰਨ ਲਾ ਕਿਸੇ ਨੇ CBSE ਤੋਂ ਕੀਤੀ, ਠੀਕ ਹੈ, ਤੇ ਜੇ ਸ਼ੁਰੂ ਤੋਂ ਪਹਿਲੀ ਪਹਿਲੀ ਤੋਂ ਲੈ ਕੇ ਉਹ ਹੁਣ ਵੀ ਪੜ੍ਹਿਆ, ਜੇ ਪਹਿਲੀ ਕਲਾਸ 'ਚ ਉਹਦੀ 1000 ਫੀਸ ਸੀ ਤੇ ਸਾਲ ਦਾ 12,000, ਠੀਕ ਹੈ, ਤੇ ਇਹਨੂੰ 10% ਨਾਲ ਕਰਦੇ ਰਹੋ, 12 ਇੰਟੂ 10, ਤੇ ਉਹਨੇ ਘੱਟੋ ਘੱਟ 1.5 2 ਲੱਖ ਰੁਪਈਆ ਖਰਚ ਚੁੱਕਾ ਬੰਦਾ, ਠੀਕ ਹੈ, 2 ਲੱਖ ਆਪਣੀ ਪੜ੍ਹਾਈ ਪੂਰੀ ਕਰਦੇ ਕਰਦੇ ਸਾਰੀ ਉਮਰ, ਉਹ 'ਚੋਂ ਜ਼ਿਆਦਾ ਹੀ ਕੀਤਾ ਹੋਣਾ, ਘੱਟ ਨਹੀਂ ਕੀਤਾ ਹੋਣਾ। ਮੰਨ ਲਓ ਕਿਸੇ ਦੀ ਸੈਲਰੀ 4500 ਵੀ ਆ, ਤਾਂ ਉਹਨੂੰ ਘੱਟੋ ਘੱਟ 2 ਲੱਖ ਰੁਪਈਆ, ਜੇ 4500 ਨੂੰ ਉਹਨੂੰ ਘੱਟੋ ਘੱਟ ਤੁਸੀਂ ਆਪ ਹਿਸਾਬ ਲਾ ਲਓ, 4500 ਇੰਟੂ 12, 54,000, 54,000 ਇੰਟੂ 10, ਮਹਾਰਾਜ ਉਹਦੀ ਤਾਂ ਉਹੀ ਨਹੀਂ ਪੂਰੀ ਹੋਣੀ ਜਿਹੜੀ ਆਪਣੀ CBSE ਜੇ ਕੋਈ ਪੜ੍ਹਿਆ, ਮੰਨ ਲਾ 12ਵੀਂ ਕੀਤੀ ਆ, ਤਾਂ ਉਹਨੇ ਜੇ ਮੰਨ ਲਾ 4500 ਦੀ ਸੈਲਰੀ ਤੇ ਲੱਗਾ, ਉਹਨੂੰ 44 ਸਾਲ ਲੱਗ ਜਾਣੇ ਆ ਓਨਾ ਪੈਸਾ ਕਮਾਉਂਦੇ ਨੂੰ, 2 ਲੱਖ। ਹੱਦ ਆ ਯਾਰ। ਤਾਂ ਹੀ ਨਹੀਂ ਵੀ ਇੱਥੇ ਲੋਕੀ ਕੰਮ ਕਰਦੇ ਪੰਜਾਬ 'ਚ, ਤਾਂ ਹੀ ਨਹੀਂ ਕਰਦੇ ਪਏ। ਘੱਟੋ ਘੱਟ ਤੁਸੀਂ ਸੈਲਰੀਆਂ 10,000 ਤਾਂ ਰੱਖੋ, ਹੱਦ ਹੁੰਦੀ ਯਾਰ ਕਿਸ ਚੀਜ਼ ਦੀ। ਮੈਂ ਕੋਈ ਗਲਤ ਨਹੀਂ ਕਹਿਣਾ ਪਿਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਨਹੀਂ ਤਾਂ ਨਾ ਕਰਿਓ।
ਕੋਈ ਮਤਲਬ ਥੋੜ੍ਹਾ ਨਾ ਯਾਰ, ਅਗਲਾ ਬੰਦਾ 12ਵੀਂ ਕਰਕੇ ਆਇਆ ਹੋਵੇ, ਪਲੱਸ ਉਹਨੂੰ minimum academic qualification, addition mark will be granted for as per merit duty। ਚਲੋ ਉਹ ਛੱਡੋ, ਮੈਨੂੰ ਉਹਨਾਂ ਮਤਲਬ ਨਹੀਂ। ਘੱਟੋ ਘੱਟ ਯਾਰ ਆਹ ਕੀ ਗੱਲ ਆ ਹੈ? ਕਿਸੇ ਨੇ 12ਵੀਂ ਕੀਤੀ ਤਾਂ ਉਹਦੀ ਤੁਸੀਂ ਸੈਲਰੀ ਲਾ ਰਹੇ 3600 ਤੋਂ ਲੈ ਕੇ 4500, ਘੱਟੋ ਘੱਟ 10,000 ਤਾਂ ਕਰੋ। ਉਹ ਬੰਦਾ ਇੱਥੇ ਤੱਕ ਪਹੁੰਚਿਆ, ਜੇ ਜਾਂ ਮੰਨ ਲਾ ਸਰਕਾਰੀ ਸਕੂਲੇ ਵੀ ਪੜ੍ਹਿਆ, ਰਾਈਟ? ਚੱਲ ਠੀਕ ਹੈ, ਮੈਂ ਮੰਨਦਾ ਸਰਕਾਰੀ ਸਕੂਲੇ, ਪਰ ਉਹ ਵੀ ਜੇ ਕਿਤੇ ਸਾਈਕਲ ਤੇ ਆ ਰਿਹਾ, ਜਾ ਰਿਹਾ, ਨਾ ਨਾ ਕਰਦੇ ਵੀ ਉਹਦਾ ਘੱਟੋ ਘੱਟ 50-60 ਹਜ਼ਾਰ ਖਰਚਾ ਤਾਂ ਫਿਰ ਵੀ 12 ਕਲਾਸਾਂ ਦਾ ਹੋਇਆ ਹੋਊਗਾ, ਪਹਿਲੀ ਤੋਂ ਲੈ ਕੇ 12ਵੀਂ ਤੱਕ। ਖਾਣ ਪੀਣ ਦਾ ਇੰਨਾ ਐਕਸਪੈਂਸਿਵ ਐਕਸਪੈਂਸਿਸ ਯਾਰ, ਆਹ ਕੋਈ ਸੈਲਰੀ ਹੈ ਯਾਰ? ਹੱਦ ਹੁੰਦੀ ਕਿਸੇ ਚੀਜ਼ ਦੀ। ਬੇਸ਼ੱਕ ਆਂਗਣਵਾੜੀ ਵਰਕਰ, ਇਹ ਗਵਰਨਮੈਂਟ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ, ਠੀਕ ਹੈ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਆਪਣੀ ਆਂਗਣਵਾੜੀ ਹੈਲਪਰ ਦੀ, ਉਹਦੀ 1800 ਤੋਂ 2500 ਤੱਕ, ਠੀਕ ਹੈ। ਉਹਦੀ ਵੀ ਸੇਮ ਪਲੱਸ 2 ਕੀਤੀ ਹੋਣੀ ਚਾਹੀਦੀ ਹੈ, ਠੀਕ ਹੈ। ਲਓ ਤਾਂ ਕੀ ਕੀਤਾ ਜਾਵੇ ਯਾਰ ਇੱਥੇ? ਇੱਥੇ ਕੌਣ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਇਹਨਾਂ ਨਾਲ ਬੰਦਾ ਆਪਣਾ ਬਿਜ਼ਨਸ ਹੀ ਕਰ ਲਵੇ। ਮੈਂ ਅੱਜ ਦੱਸਣਾ ਸੀ ਰਿਕਰੂਟਮੈਂਟ, ਪਰ ਮੇਰਾ ਦਿਮਾਗ ਖਰਾਬ ਹੋ ਗਿਆ। ਐਪਲੀਕੇਸ਼ਨ ਅਪਲਾਈ ਡੇਟ ਉਹ ਆ ਆਫਲਾਈਨ, ਤੁਸੀਂ ਪੜ੍ਹ ਲਈਓ, ਠੀਕ ਹੈ। ਮੇਰਾ ਦਿਲ ਵੀ ਨਹੀਂ ਕਰਦਾ ਦੱਸਣ ਨੂੰ, ਕਿਉਂਕਿ ਯਾਰ ਸੈਲਰੀ ਬਹੁਤ ਘੱਟ ਆ। ਇੱਦਾਂ ਨਹੀਂ ਹੁੰਦੀ ਹੁੰਦੀ, ਸੈਲਰੀ ਥੋੜ੍ਹੀ ਜ਼ਿਆਦਾ ਹੋਣੀ ਚਾਹੀਦੀ ਆ। ਐਪਲੀਕੇਸ਼ਨ ਦੀ ਫੀਸ ਕੋਈ ਗੱਲ ਨਹੀਂ, ਕੋਈ ਨਹੀਂ ਹੈ, ਬਹੁਤ ਵਧੀਆ ਚੀਜ਼ ਆ, ਠੀਕ ਹੈ। ਸਟਾਰਟ ਡੇਟ ਹੈਗੀ ਹੈ 27/10/2025, ਲਾਸਟ ਡੇਟ ਹੈਗੀ ਹੈ 6/11/2025। ਬਾਕੀ ਮੈਂ ਤੁਹਾਨੂੰ ਦੱਸ ਦਿੰਦਾ ਐਪਲੀਕੇਸ਼ਨ ਕਿੱਦਾਂ ਐਡਰੈਸ 'ਤੇ ਸੈਂਡ ਕਰਨੀ ਆ, ਠੀਕ ਹੈ ਜੀ। ਆਪਣੀ ਨੋਟਿਸ ਪਬਲਿਸ਼ ਹੋਣ ਤੋਂ 10 ਦਿਨ ਬਾਅਦ ਕਰਨੀ ਆ, 6/11/2025 4 ਵਜੇ ਤੱਕ ਕਰਨੀ ਆ, ਠੀਕ ਹੈ। Director Social Welfare, ICDS, Women and Child Development, Chandigarh Administration shall be submitted at the Town Hall Existence ਨੇ Extension Building, third floor, room number 5, Sector 17C, Chandigarh. Incomplete application, ਅੱਛਾ, ਐਪਲੀਕੇਸ਼ਨ ਇਸ ਐਡਰੈਸ ਤੇ ਜਾ ਕੇ ਦੇ ਆਈਓ, ਜੋ ਵੀ ਤੁਹਾਡਾ ਆਪਣਾ ਐਪਲੀਕੇਸ਼ਨ ਫਾਰਮ ਵਿੱਚ ਤੁਸੀਂ ਫਿਲ ਕਰਕੇ ਦੇਣਾ ਹੈ। ਤੇ ਬਾਕੀ ਠੀਕ ਹੈ, ਚਲੋ ਗਵਰਨਮੈਂਟ ਜੌਬਸ ਕੱਢ ਰਹੀ ਹੈ, ਬਹੁਤ ਵਧੀਆ ਗੱਲ ਹੈ ਨਾ, ਜੋ ਵੀ ਠੀਕ ਹੈ। ਬਟ ਯਾਰ ਮੈਂ ਇੱਕ ਰਿਕੁਐਸਟ ਕਰੂੰਗਾ, ਜੇ ਕੋਈ ਗਵਰਨਮੈਂਟ ਦਾ ਵੀ ਬੰਦਾ ਦੇਖ ਰਿਹਾ ਹੋਊਗਾ, ਉਹਨੂੰ ਮੈਂ ਇੱਕ ਹੀ ਰਿਕੁਐਸਟ ਕਰੂੰਗਾ। ਦੇਖੋ ਯਾਰ, ਆਹ ਸੈਲਰੀ 4500 ਬਹੁਤ ਘੱਟ ਆ, 3600 ਤੋਂ 4500, ਘੱਟੋ ਘੱਟ ਇਹਨੂੰ ਡਬਲ ਕੀਤਾ ਜਾਵੇ। ਮੈਂ ਇਹੀ ਰਿਕੁਐਸਟ ਕਰੂੰਗਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ 'ਚ ਨਵਾਂ ਤਾਂ ਚੈਨਲ ਨੂੰ ਲਾਈਕ ਕਰ। ਦੇਖੋ, ਮੇਰਾ ਤਾਂ ਇਹ 'ਚ ਕੋਈ ਫਾਇਦਾ ਨਹੀਂ ਨਾ, ਮੈਂ ਇੱਥੇ ਲੱਗਣਾ ਹੈ, ਮੈਂ ਤਾਂ ਯੂਟਿਊਬਿੰਗ ਚੱਲ ਰਹੀ ਹੈ, ਮੈਂ ਤਾਂ ਵਧੀਆ ਕਰੀ ਰਹਿਣਾ, ਠੀਕ ਹੈ। ਮੈਂ ਉੱਦਾਂ ਗੱਲ ਕਰਦਾ ਲੋ, ਹੈ ਨਾ। ਇਹ ਚੀਜ਼ ਥੋੜ੍ਹੀ ਜਿਹੀ ਮੈਨੂੰ ਸਹੀ ਨਹੀਂ ਲੱਗੀ ਤਾਂ ਮੈਂ ਕਹਿ ਦਿੱਤਾ। Okay, bye.